ਨੇ। ਅੱਜ ਮੇਰੇ ਕੋਲ ਦੁਆਬੇ ਦੇ ਸਾਰੇ ਜਿਹੜਾ ਤੁਸੀਂ ਕਲੈਰੀਕਲ ਸਕੇਲ ਦੇ ਸਟਾਫ ਕਹਿ ਲਓ, ਜਿਹੜੇ ਬੱਚੇ ਪੜ੍ਹ ਲਿਖ ਕੇ ਮਿਹਨਤ ਕਰਕੇ ਸਰਕਾਰੀ ਜੌਬਸ ਤਾਂ ਲੈ ਲਈਆਂ ਇਹਨਾਂ ਨੇ, ਲੇਕਿਨ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਪਿਛਲੇ ਚਾਰ ਸਾਲ ਤੋਂ ਇਹਨਾਂ ਨੂੰ ਸੁਣਨ ਨੂੰ ਤਿਆਰ ਨਹੀਂ ਗੀ। ਸਭ ਤੋਂ ਇੰਪੋਰਟੈਂਟ ਮੰਗ ਸਾਰੇ EMPLOYEES ਦੀ ਆ, ਤੁਸੀਂ ਸਾਰੇ ਜਾਣਦੇ ਹੋ ਕਿ Old pension scheme. ਪਹਿਲਾਂ EMPLOYEES ਜਿਹੜੇ ਭਰਤੀ ਹੁੰਦੇ ਸੀਗੇ, ਉਹ ਜਦੋਂ ਰਿਟਾਇਰ ਹੁੰਦੇ ਸੀ ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਰੈਗੂਲਰ ਪੈਨਸ਼ਨ ਮਿਲਦੀ ਸੀ, ਲੇਕਿਨ ਪਿਛਲੇ ਸ਼ਾਇਦ ਕਿਹੜੇ ਸਾਲ ਤੋਂ, ਮੇਰੇ ਖਿਆਲ ਉਹਨੇ ਬੰਦ ਕਰਤੀ, ਦੋ ਹਜ਼ਾਰ ਚਾਰ ਤੋਂ ਇਸ ਤਰ੍ਹਾਂ ਨਾਲ ਇੱਕ ਬੰਦ ਕਰਤੀ ਕਿ ਪੈਨਸ਼ਨ ਹੀ, ਰੈਗੂਲਰ ਪੈਨਸ਼ਨ ਖਤਮ ਕਰਤੀ ਤੇ ਜਦੋਂ ਬੰਦਾ ਰਿਟਾਇਰ ਹੁੰਦਾ ਸੀ ਉਹਨੂੰ ਲੰਪ ਸਮ ਅਮਾਉਂਟ ਮਿਲਦਾ ਸੀ, ਜਿਹਦੇ ਨਾਲ ਇਹਨਾਂ ਦੀ ਜ਼ਿੰਦਗੀ ਦੀ ਸਿਕਿਉਰਿਟੀ ਜਿਹੜੀ ਆ ਉਹ ਖਰਾਬ ਹੁੰਦੀ ਆ। ਸੋ ਸੰਘਰਸ਼ ਸ਼ੁਰੂ ਹੋ ਗਿਆ। ਸਾਰੇ ਪੰਜਾਬ ਦੇ EMPLOYEES, Chandigarh ਦੇ ਸੈਕਟਰੀਏਟ ਤੋਂ ਲੈ ਕੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਿੰਨੇ ਤਾਇਨਾਤ ਨੇ ਸਰਕਾਰੀ ਮੁਲਾਜ਼ਮ, ਉਹਨਾਂ ਦੀ ਬੜੀ ਵੱਡੀ ਮੰਗ ਸੀਗੀ ਕਿ ਸਾਨੂੰ ਇਹ Old pension scheme ਜਿਹੜੀ ਲਾਗੂ ਕੀਤੀ ਜਾਵੇ। ਔਰ ਇਸ ਮੰਗ ਨੂੰ ਮੈਂ ਆ ਗਿਆ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ, ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ, ਕਿਉਂਕਿ ਇਹਨਾਂ ਨੇ ਵੀ ਪਹਿਲਾਂ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਕਿ ਅਸੀਂ ਪੁਰਾਣੀ ਸਕੀਮ ਪੈਨਸ਼ਨ ਦੀ ਲਾਗੂ ਕਰਾਂਗੇ। ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨਵੰਬਰ 'ਚ ਹਿਮਾਚਲ ਪ੍ਰਦੇਸ਼ ਵਿੱਚ ਇਲੈਕਸ਼ਨ ਚੱਲ ਰਹੀ ਸੀ ਤੇ ਆਮ ਆਦਮੀ ਪਾਰਟੀ ਨੇ ਜੋ ਇਹਨਾਂ ਦਾ ਜਿੱਦਾਂ ਦਾ ਇਹਨਾਂ ਦਾ ਤਰੀਕੇਕਾਰ ਆ, ਮਤਲਬ ਝੂਠੇ ਵਾਅਦੇ ਕਰਕੇ ਭੱਜ ਜਾਣਾ ਜਾਂ ਯੂ ਟਰਨ ਮਾਰ ਦੇਣਾ ਹਰ ਫੈਸਲੇ ਤੇ, ਇਹਨਾਂ ਨੇ ਉੱਥੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਬਕਾਇਦਾ ਸਰਕਾਰੀ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਕਿ ਅਸੀਂ ਪੰਜਾਬ ਦੇ ਵਿੱਚ Old pension scheme ਜਿਹੜੀ ਦੋ ਹਜ਼ਾਰ ਚਾਰ ਤੋਂ ਬੰਦ ਹੈ ਉਹ ਅਸੀਂ ਲਾਗੂ ਕਰਾਂਗੇ। ਵੋਟਾਂ ਲੈਣੀਆਂ ਸੀ ਹਿਮਾਚਲ ਵਿੱਚ, ਚਲੋ ਇਲੈਕਸ਼ਨ ਖਤਮ ਹੋ ਗਈ ਤੇ ਅੱਜ ਦੋ ਹਜ਼ਾਰ ਬਾਈ ਨਵੰਬਰ ਤੋਂ ਬਾਅਦ ਅਪਰੋਕਸੀਮੇਟਲੀ ਤਿੰਨ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਔਰ ਉਲਟਾ ਦੋ ਕਮੇਟੀਆਂ ਬਿਠਾਤੀਆਂ ਕਿ ਅਖੇ ਜੀ ਇਹ ਰਿਵਿਊ ਕਮੇਟੀਆਂ ਨੇ, ਇਹ ਬਾਹਰਲੀਆਂ ਸਟੇਟਾਂ ਵਿੱਚ ਜਾ ਕੇ ਚੈੱਕ ਕਰਨਗੀਆਂ ਕਿ ਇਹਦਾ ਕੀ ਇੰਪੈਕਟ ਪਵੇਗਾ ਫਾਈਨੈਂਸ਼ੀਅਲ ਤੇ ਫਿਰ ਅਸੀਂ ਇਹ ਲਾਗੂ ਕਰਾਂਗੇ। ਉਹ ਉਹ ਕਮੇਟੀਆਂ ਦੀ ਤਿੰਨ ਸਾਲਾਂ ਤੋਂ ਕੋਈ ਰਿਪੋਰਟ ਹੀ ਨਹੀਂ ਆਈ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਡਾ ਫਰਾਡ ਖੇਡਿਆ ਗਿਆ ਸਰਕਾਰੀ ਮੁਲਾਜ਼ਮਾਂ ਦੇ ਨਾਲ, ਕਿੱਡਾ ਵੱਡਾ ਧੋਖਾ, ਕਿੱਡਾ ਵੱਡਾ ਝੂਠ ਜਿਹੜਾ ਵਾ ਉਹ ਲਗਭਗ ਜੇ ਆਪਾਂ ਮੋਟੇ ਤੌਰ ਤੇ ਗਿਣੀਏ ਤਾਂ ਚਾਰ ਲੱਖ ਸਰਕਾਰੀ ਮੁਲਾਜ਼ਮ ਨੇ ਪੰਜਾਬ ਦੇ ਵਿੱਚ, ਉੱਤੋਂ ਲੈ ਕੇ ਥੱਲੇ ਤੱਕ ਚਾਰ ਲੱਖ ਫੈਮਿਲੀਜ਼ ਦੇ ਨਾਲ ਇੱਕ ਫਰਾਡ ਹੋਇਆ ਵਾ। ਔਰ ਇੱਥੇ ਹੀ ਬਸ ਨਹੀਂ, ਜਿਹੜੀਆਂ ਦੂਸਰੀਆਂ ਸਟੇਟ ਸੀ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ Congress ਗਵਰਨਮੈਂਟ ਆ, ਸੁਖਵਿੰਦਰ ਸਿੰਘ ਸੁੱਖੂ ਸਾਡੇ ਚੀਫ ਮਿਨਿਸਟਰ, ਉਹਨਾਂ ਨੇ Old pension scheme ਲਾਗੂ ਕਰ ਦਿੱਤੀ ਹੋਈ ਹੈ। ਔਰ ਪਿਛਲੀ ਜਿਹੜੀ ਸਰਕਾਰ ਸੀ ਉੱਥੇ ਰਾਜਸਥਾਨ ਦੀ, ਅਸ਼ੋਕ ਗਹਿਲੋਤ ਦੀ, Congress ਦੇ ਚੀਫ ਮਿਨਿਸਟਰ ਨੇ ਰਾਜਸਥਾਨ ਦੇ ਵਿੱਚ ਵੀ ਲਾਗੂ ਕਰ ਦਿੱਤੀ ਹੈ। ਔਰ ਛੱਤੀਸਗੜ੍ਹ ਵਿੱਚ Congress ਗਵਰਨਮੈਂਟ ਸੀਗੀ, ਆਹੀ ਜਿਹੜੇ ਸਾਡੇ ਇੰਚਾਰਜ ਨੇ mister Bhupesh Baghel, former chief minister, ਇਹਨਾਂ ਦੀ ਸਰਕਾਰ ਨੇ ਛੱਤੀਸਗੜ੍ਹ 'ਚ ਵੀ ਲਾਗੂ ਕਰਤੀ, ਸ਼ਾਇਦ ਝਾਰਖੰਡ ਵਿੱਚ ਵੀ ਇਹ ਸਕੀਮ ਲਾਗੂ ਹੋ ਚੁੱਕੀ, ਤੇ ਫਿਰ ਕਮੇਟੀ ਜਿਹੜੀ ਤੁਹਾਡੀ ਉਹ ਕਿੱਥੇ ਫਿਰਦੀ ਨੇ, ਕਿਹੜੇ ਸਟੇਟ 'ਚ ਗਈ, ਉਹਨਾਂ ਨੇ ਰਿਵਿਊ ਤੁਹਾਨੂੰ ਕੀ ਦਿੱਤਾ ਵਾ? ਇਹਦੇ ਨਾਲ ਨਾਲ ਇੱਕ ਇੰਪੋਰਟੈਂਟ ਇਹਨਾਂ ਦੀ ਹੋਰ ਡਿਮਾਂਡ ਆ ਕਿ ਸੋਲਾਂ ਪਰਸੈਂਟ ਡੀਅਰਨੈਸ ਅਲਾਉਂਸ, ਡੀਏ, ਸਾਰੇ ਮੁਲਾਜ਼ਮਾਂ ਨੂੰ ਪੰਜਾਬ ਦੇ ਵਿੱਚ ਮਿਲਦਾ ਸੀਗਾ। ਜਿਹੜੇ ਜਿਹੜੀ ਸਰਕਾਰ ਕਹਿੰਦੀ ਨਾ ਕਿ ਸੱਤਰ ਸਾਲੋਂ ਮੇਂ ਪਿਛਲੀ ਸਰਕਾਰੋਂ ਨੇ ਕੁਝ ਨਹੀਂ ਕੀਆ, ਉਹ ਘੱਟੋ ਘੱਟ ਉਹ ਤਨਖਾਹਾਂ ਤੇ ਪੈਨਸ਼ਨਾਂ ਤੇ ਡੀਏ ਦੀਆਂ ਕਿਸ਼ਤਾਂ ਤਾਂ ਸਰਕਾਰੀ ਮੁਲਾਜ਼ਮਾਂ ਨੂੰ ਟਾਈਮ ਸਿਰ ਦਿੰਦੇ ਰਹੇ ਨੇ। ਤੁਸੀਂ ਤਾਂ ਪਿਛਲੇ ਲਗਭਗ ਦੋ ਸਾਲ ਤੋਂ ਸਰਕਾਰੀ ਮੁਲਾਜ਼ਮਾਂ ਨੂੰ ਕੋਈ ਡੀਏ ਦੀ ਕਿਸ਼ਤ ਨਹੀਂ ਮਿਲੀ। ਉਹਨਾਂ ਦੇ ਘਰ ਬੱਚੇ ਨਹੀਂ ਪੜ੍ਹਦੇ ਹੈਗੇ ਉਹਨਾਂ ਦੇ, ਕੀ ਉਹਨਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਮਾਂ ਪਿਓ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਕੀ ਉਹ ਨਹੀਂ ਹੈਗੇ? ਕੀ ਇਹਨਾਂ ਦੇ ਘਰਾਂ ਵਿੱਚ ਪੈਸੇ ਦੀ ਲੋੜ ਨਹੀਂ ਹੈ? ਇਸ ਕਰਕੇ ਇਸ ਮੰਗ ਤੇ ਵੀ ਫੇਲ ਹੋ ਗਈ ਭਗਵੰਤ ਮਾਨ ਦੀ ਸਰਕਾਰ। ਇੱਕ ਬਹੁਤ ਇੰਪੋਰਟੈਂਟ ਡਿਮਾਂਡ ਸਾਰੇ EMPLOYEES ਦੀ ਆ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ ਨਾ ਇੱਕ ਪਾਲਿਸੀ ਡਿਸੀਜਨ ਹੋ ਗਿਆ ਕਿ ਅਸੀਂ ਜਿੰਨੇ EMPLOYEES ਹੋਇਆ ਕਰਨਗੇ ਪੰਜਾਬ ਦੇ ਵਿੱਚ, ਉਹਨਾਂ ਨੂੰ ਅਸੀਂ ਸੈਂਟਰਲ ਸਕੇਲ ਦੇ ਹਿਸਾਬ ਦੇ ਨਾਲ ਤਨਖਾਹ ਦੇਵਾਂਗੇ। ਉਹਦੇ ਨਾਲ ਕੀ ਹੋ ਗਿਆ ਕਿ ਜਿਵੇਂ let's say clerk of ਇੱਕ ਕਲਰਕ ਪਹਿਲਾਂ ਪੁਰਾਣੇ ਵਾਲੀ ਦੋ ਹਜ਼ਾਰ ਵੀਹ ਦੀ ਚਿੱਠੀ ਤੋਂ ਪਹਿਲਾਂ ਕੰਮ ਕਰਦਾ ਸੀ, ਉਹਦੀ ਮੋਟੇ ਤੌਰ ਤੇ ਤਨਖਾਹ ਜਿਹੜੀ ਆ ਉਹ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਸੀ, ਹੈ, ਚੱਲ ਰਹੀ ਹੈ। ਜਿਹੜੇ ਸੈਂਟਰਲ ਸਕੇਲ ਵਾਲੀ ਚਿੱਠੀ ਆ ਗਈ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ, ਜਿਹੜਾ ਉਹਦੇ ਨਾਲ ਨਾਲ ਦੇ ਟੇਬਲ ਤੇ ਕਲਰਕ ਬੈਠਾ, ਉਹਦੀ ਤਨਖਾਹ ਰਹੇਗੀ ਵਿਚਾਰੇ ਦੀ ਪੰਦਰਾਂ ਹਜ਼ਾਰ ਰੁਪਇਆ। ਇੰਨਾ ਵੱਡਾ ਅੰਤਰ ਹੈ। ਸੋ ਇਹ ਵੀ ਇੱਕ ਬੜੀ ਵੱਡੀ ਡਿਮਾਂਡ ਆ ਸਾਰੇ EMPLOYEES ਦੀ ਕਿ ਜਿਹੜਾ ਇਹ ਲੈਟਰ ਵਿਡਰਾਅ ਕਰੇ ਪੰਜਾਬ ਗਵਰਨਮੈਂਟ, ਇਸ ਨੂੰ ਰਿਸਿੰਡ ਕਰ ਸਕਦੀ ਆ, ਇਸ ਨੂੰ ਹਟਾ ਸਕਦੀ ਆ, ਤੇ ਪੰਜਾਬ ਆਪਣੇ EMPLOYEES ਨੂੰ ਆਪਣੇ ਪੇ ਸਕੇਲ ਦੇ ਹਿਸਾਬ ਦੇ ਨਾਲ ਤਨਖਾਹਾਂ ਦਿੱਤੀਆਂ ਜਾਣ। ਇਹ ਵੀ ਇਹਨਾਂ ਦੀ ਬੜੀ ਇੰਪੋਰਟੈਂਟ ਮੰਗ। ਹੁਣ ਆ ਗਈ ਗੱਲ ਇਹਨਾਂ ਦੀ ਹਰਾਸਮੈਂਟ ਦੀ ਵੀ ਸੁਣ ਲਓ। ਇਹ ਸਾਰੇ ਕਹਿੰਦੇ ਨੇ ਕਿ ਸਾਡਾ ਜਿਹੜਾ ਜਿਹੜੀ ਸਾਡੀ ਜਥੇਬੰਦੀ ਬਣੀ ਹੈ, ਸ਼ਾਇਦ ਸੀਪੀਐਫ ਹੈ ਇਹਨਾਂ ਦੀ, ਇਹਨਾਂ ਨੂੰ ਮੁੱਖ ਮੰਤਰੀ ਨੇ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਚੀਫ ਮਿਨਿਸਟਰ ਹਾਊਸ ਵਿੱਚ ਸੋਲਾਂ ਵਾਰੀ ਬੁਲਾਇਆ ਜੀ। ਆ ਸਾਰੇ ਮੈਨੂੰ ਦੱਸ ਕੇ ਗਏ ਨੇ, ਚੰਗੀ ਤਰ੍ਹਾਂ ਦੱਸ ਰਹੇ ਨੇ, ਸੋਲਾਂ ਵਾਰ ਅਪਾਇੰਟਮੈਂਟ ਦਿੱਤੀ, ਚੀਫ ਮਿਨਿਸਟਰ ਤੁਹਾਨੂੰ ਮਿਲੇਗਾ, ਤੁਹਾਡੇ ਨਾਲ ਤੁਹਾਡੀਆਂ ਮੰਗਾਂ ਬਾਰੇ ਡਿਸਕਸ ਕਰ ਰਹੇ। ਜਦੋਂ ਚੀਫ ਮਿਨਿਸਟਰ ਹਾਊਸ ਪਹੁੰਚਦੇ ਨੇ, ਉੱਥੇ ਇੱਕ ਚਿੱਠੀ ਹੋਰ ਕੱਢ ਕੇ ਫੜਾ ਦਿੰਦੇ ਨੇ ਕਿ ਅਗਲੀ ਅਪਾਇੰਟਮੈਂਟ ਤੁਹਾਡੀ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਜਾਂ ਪੰਦਰਾਂ ਦਿਨ ਬਾਅਦ। ਤੁਸੀਂ ਸੋਲਾਂ ਵਾਰ ਵਿਚਾਰੇ ਇਹ ਚੰਡੀਗੜ੍ਹ ਜਾ ਕੇ ਉੱਥੋਂ ਬਰੰਗ ਮੁੜ ਕੇ ਆਏ ਨੇ। ਪਤਾ ਨਹੀਂ ਡੀਸੀਆਂ ਡੂਸੀਆਂ ਨੇ ਕਿੰਨੀਆਂ ਮੀਟਿੰਗਾਂ ਲੈ ਲਈਆਂ, ਮੰਤਰੀਆਂ ਸੰਤਰੀਆਂ ਨੇ, ਆ ਚੀਮੇ ਵਰਗਿਆਂ ਨੇ ਕਿੰਨੀ ਵਾਰ ਇਹਨਾਂ ਨੂੰ ਸੁਣ ਲਿਆ, ਕੱਖ ਨਹੀਂ ਕੀਤਾ ਇਹਨਾਂ ਦਾ। ਔਰ ਉਲਟਾ ਹਰਾਸਮੈਂਟ, ਜਦੋਂ ਇਹ ਹੁਣ ਆਪਣੀ ਮੰਗ ਕੋਈ ਰਾਈਟਫੁਲ ਤਰੀਕੇ ਨਾਲ ਮੰਗਦੇ ਨੇ, ਪੀਸਫੁਲ ਪ੍ਰੋਟੈਸਟ, ਕਿ ਜੀ ਚੀਫ ਮਿਨਿਸਟਰ ਆ ਰਿਹਾ, ਲੈਟਸ ਸੇ ਜਲੰਧਰ ਜ਼ਿਲ੍ਹੇ ਚ ਆਇਆ, ਤਾਂ ਇਹਨਾਂ ਨੇ ਕਿਹਾ ਜੀ ਅਸੀਂ ਉਹਨੂੰ ਮਿਲਣਾ ਵਾ, ਅਸੀਂ ਆਪਣੀ ਮੰਗਾਂ, ਇਹਨਾਂ ਨੂੰ ਚੱਕ ਕੇ ਸਾਰਿਆਂ ਨੂੰ ਡੱਕ ਦਿੱਤਾ ਜਾਂਦਾ ਵਾ, ਥਾਣਿਆਂ 'ਚ ਬੰਦ ਕਰ ਦਿੱਤਾ ਜਾਂਦਾ, ਪੁਲਿਸ ਵਾਲੇ ਇਹਨਾਂ ਨੂੰ ਘਰਾਂ ਵਿੱਚ ਆਣ ਕੇ ਧਮਕਾਉਂਦੇ ਨੇ, ਮਿਸਬਿਹੇਵ ਕਰਦੇ ਨੇ, ਔਰਤਾਂ ਤੱਕ ਜਾ ਕੇ ਇਹਨਾਂ ਦੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਨੇ। ਇਹ ਕਿਹੋ ਜਿਹੀ ਬਦਲਾਅ ਵਾਲੀ ਸਰਕਾਰ ਹੋਊਗੀ ਯਾਰ? ਇਹ ਕਿਹੜਾ ਇਹ ਇਹ ਕਿੱਥੋਂ ਦੀ ਇੱਕ ਅੰਦੋਲਨਕਾਰੀਆਂ ਦੀ ਸਰਕਾਰ ਹੋਊਗੀ? ਤੁਸੀਂ ਤਾਂ ਐਡੇ ਤਾਨਾਸ਼ਾਹ ਬਣ ਗਏ ਹੋ ਕਿ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਵੀ ਰਾਈਟ ਨਹੀਂ ਦਿੱਤਾ ਤੁਸੀਂ।
ਤੁਸੀਂ ਇਹ ਵੀ ਅਧਿਕਾਰ ਨਹੀਂ ਰਹਿਣ ਦਿੱਤਾ ਕਿ ਮਗਰਲੇ ਪਹਿਲਾਂ ਪੀਸਫੁਲ ਤਰੀਕੇ ਨਾਲ ਧਰਨੇ ਲਾਉਂਦੇ ਸੀ, ਮੁਜ਼ਾਹਰੇ ਕਰਦੇ ਸੀ, ਚੀਫ ਮਿਨਿਸਟਰ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਸੀਗੇ। ਤੁਸੀਂ ਤਾਂ ਇੱਥੇ ਪੁਲਿਸ ਦਾ ਰਾਜ ਬਣਾਤਾ, ਤਾਂਹੀਓ ਮੈਂ ਇਹਦਾ ਨਾਮ ਪੁਲਿਸ ਸਟੇਟ ਰੱਖਿਆ। ਔਰ ਇੱਥੇ ਬਸ ਨਹੀਂ, ਤੁਸੀਂ EMPLOYEES ਬਾਰੇ ਰੋਜ਼ ਗੱਲ ਕਰਦੇ ਹੋ। ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਕਾਹਠ ਹਜ਼ਾਰ ਨੌਕਰੀਆਂ ਦਿੱਤੀ, ਕਿਹਨਾਂ ਨੂੰ ਦਿੱਤੀਆਂ ਨੌਕਰੀਆਂ? ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ, ਉਹਦੇ ਵਿੱਚ ਕੈਂਡੀਡੇਟ ਦਾ ਨਾਮ ਹੋਵੇ ਔਰ ਉਹਦਾ ਐਡਰੈਸ ਹੋਵੇ ਔਰ ਕਿਹੜੀ ਪੋਸਟ ਨੂੰ ਉਹਨੂੰ ਨੌਕਰੀ ਦਿੱਤੀ ਆ, ਕਿਉਂਕਿ ਸਾਡੇ ਹਿਸਾਬ ਦੇ ਨਾਲ ਇਹ ਸਾਰੀਆਂ ਨੌਕਰੀਆਂ ਵੀ ਗੈਰ ਪੰਜਾਬੀ ਲੈ ਗਏ ਨੇ, ਕਿਉਂਕਿ ਸਾਡੇ ਕੋਲ ਡੋਮਿਸਾਈਲ ਦਾ ਲਾਅ ਨਹੀਂਗਾ, ਜਿਹੜਾ ਲਾਅ ਮੈਂ ਬਹੁਤ ਦੇਰ ਤੋਂ ਪ੍ਰੋਪਗੇਟ ਕਰ ਰਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਰਾਜਸਥਾਨ, ਗੁਜਰਾਤ ਔਰ ਲੇਟੈਸਟ ਉੱਤਰਾਖੰਡ ਨੇ ਦੋ ਹਜ਼ਾਰ ਪੱਚੀ ਚ ਬੀਜੇਪੀ ਦੀ ਗਵਰਨਮੈਂਟ ਨੇ ਲਾਅ ਬਣਾਇਆ ਕਿ ਸਾਡੀ ਸਟੇਟ ਵਿੱਚ ਬਿਨਾਂ ਸ਼ਰਤਾਂ ਲਾਗੂ ਪੂਰੀਆਂ ਕੀਤੇ ਨਾ ਸਰਕਾਰੀ ਨੌਕਰੀ ਮਿਲ ਸਕਦੀ ਆ, ਨਾ ਉੱਥੇ ਵੋਟਰ ਬਣ ਸਕਦਾ ਵਾ ਤੇ ਨਾ ਜ਼ਮੀਨ ਖਰੀਦ ਸਕਦਾ। ਉਹਦੇ ਨਾਲ ਕੀ ਹੋਇਆ ਕਿ ਉਹਨਾਂ ਸਟੇਟਾਂ ਨੇ ਆਪਣੀ ਆਇਡੈਂਟੀਟੀ, ਆਪਣੀ ਡੈਮੋਗ੍ਰਾਫੀ, ਆਪਣੀ ਆਬਾਦੀ ਦਾ ਸੰਤੁਲਨ, ਆਪਣੀ ਜ਼ੁਬਾਨ, ਭਾਸ਼ਾ, ਸੱਭਿਆਚਾਰ ਸਭ ਕੁਝ ਬਚਾ ਲਿਆ। ਲੇਕਿਨ ਪੰਜਾਬ ਨੇ ਦੋ ਹਜ਼ਾਰ ਤੇਈ ਦਾ ਇਹ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਕੁਲਤਾਰ ਸੰਧਵਾਂ ਦੇ ਟੇਬਲ ਦੇ ਉੱਤੇ ਰੱਖਿਆ ਹੋਇਆ, ਕਿਉਂਕਿ ਸ਼ਾਇਦ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ ਜਿਹੜੇ ਅਸਲ ਸਰਕਾਰ ਚਲਾ ਰਹੇ ਨੇ, ਉਹ ਇਹਨਾਂ ਨੂੰ ਇਸ ਫੈਸਲਾ ਲੈਣ ਨਹੀਂ ਦੇ ਰਹੇ। ਔਰ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਜਿਹੜੀਆਂ ਮਾੜੀਆਂ ਮੋਟੀਆਂ ਨੌਕਰੀਆਂ ਮਿਲੀਆਂ, ਉਹ ਸਾਰੀਆਂ ਨੌਕਰੀਆਂ ਗੈਰ ਪੰਜਾਬੀ ਲੈ ਗਏ ਨੇ। ਔਰ ਨੌਕਰੀਆਂ ਦਾ ਇੱਕ ਹੋਰ ਫੈਕਟ ਜਿਹੜਾ ਮਨਪ੍ਰੀਤ ਬਾਦਲ ਨੇ ਅੱਛੀ ਗੱਲ ਕਹੀ ਉਦਣ ਕਿ ਚਾਰ ਲੱਖ EMPLOYEE ਆ, ਅਕਸਰ ਹਰ ਸਾਲ EMPLOYEES retire ਹੋ ਰਹੇ ਨੇ, ਪੁਲਿਸ ਵਾਲੇ ਰਿਟਾਇਰ ਹੋ ਰਹੇ ਨੇ, ਰੈਵਨਿਊ ਸਟਾਫ ਵਾਲੇ ਰਿਟਾਇਰ ਹੋ ਰਹੇ ਨੇ, ਪੀਡਬਲਯੂਡੀ ਵਾਲੇ ਰਿਟਾਇਰ ਹੋ ਰਹੇ ਨੇ। ਇਹ ਤਾਂ ਹੈ ਨਹੀਂਗਾ ਕਿ ਕਿਸੇ ਸਰਕਾਰ ਨੇ ਮੁੜ ਕੇ ਭਰਤੀ ਨਹੀਂ ਕੀਤੇ ਸੀਗੇ, ਉਹ ਆਟੋਮੈਟਿਕਲੀ ਕਿਸੇ ਸਰਕਾਰ ਨੇ ਕ੍ਰੈਡਿਟ ਨਹੀਂ ਲਿਆ, ਖੰਭਿਆਂ ਤੇ ਨਹੀਂ ਟੰਗੇ ਇਸ਼ਤਿਹਾਰ ਤੇ ਅਖਬਾਰਾਂ 'ਚ ਨਹੀਂ ਇਸ਼ਤਿਹਾਰ ਲਵਾਏ, ਆਟੋਮੈਟਿਕ ਬਾਈ ਰੋਟੇਸ਼ਨ ਭਰਤੀ ਹੁੰਦੀ ਰਹੀ। ਜਿਹੜੀ ਪੋਸਟਾਂ ਖਾਲੀ ਹੁੰਦੀਆਂ ਰਹੀਆਂ, ਕੁਝ ਪੋਸਟਾਂ ਖਾਲੀ ਰਹਿ ਵੀ ਜਾਂਦੀਆਂ ਸੀ for want of financial implications, ਪਰ ਮੋਟੇ ਤੌਰ ਤੇ ਭਰਤੀ। ਹੁਣ ਇਹ ਇਕਾਹਠ ਹਜ਼ਾਰ ਦੀ ਗਿਣਤੀ ਜਿਹੜੀ ਆ, ਉਹ ਜਿਹੜੇ ਕੋਈ ਚਾਰ ਸਾਲਾਂ 'ਚ ਰਿਟਾਇਰ ਹੋਏ ਹੋਣਗੇ, ਉਹ ਵਿੱਚੇ ਪਾ ਕੇ ਅਸੀਂ ਨਵੀਆਂ ਨੌਕਰੀ, ਨਵੇਂ ਜੌਬਸ ਮੇਰੇ ਹਿਸਾਬ ਨਾਲ ਬਹੁਤ ਬੇਅਰ ਮਿਨੀਮਮ ਦਿੱਤੇ ਗਏ ਨੇ। ਅੱਜ ਵੀ ਸਾਰੇ ਈਟੀਟੀ ਵਾਲੇ ਔਰ ਸਾਰੀਆਂ ਜਿਹੜੀਆਂ ਅਧਿਆਪਕ ਜਥੇਬੰਦੀਆਂ ਸੜਕਾਂ ਤੇ ਤੇ ਧਰਨੇ ਮਾਰ ਰਹੇ ਨੇ। ਬੇਰੁਜ਼ਗਾਰ ਨੌਜਵਾਨਾਂ ਦਾ ਧਰਨਾ ਸੰਗਰੂਰ ਇਹਦੀ ਕੋਠੀ ਦੇ ਬਾਹਰ ਚੱਲ ਰਿਹਾ, ਅੱਜ ਵੀ ਚੱਲ ਰਿਹਾ ਹੋਵੇਗਾ। ਉਹ ਤਾਂ ਨੌਕਰੀਆਂ ਮੰਗ ਰਹੇ ਨੇ ਤੇ ਇਹ ਕਹੀ ਜਾਂਦੇ ਸੀ ਇਕਾਹਠ ਹਜ਼ਾਰ ਨੌਕਰੀ ਦੇ ਦਿੱਤੀ ਹੈ, ਜਦ ਕਿ ਮੇਰੇ ਹਿਸਾਬ ਦੇ ਨਾਲ ਉਹ ਰੂਟੀਨ ਵਿੱਚ ਜਿਹੜੀ ਕੋਈ ਰਿਟਾਇਰਮੈਂਟ ਹੋਈ, ਉਹਦੀ ਕੋਈ ਪੋਜੀਸ਼ਨਸ ਭਰੀਆਂ ਗਈਆਂ, ਕੋਈ ਮਿੱਥ ਕੇ ਨਵਾਂ ਜੌਬ ਨਹੀਂ ਕ੍ਰੀਏਟ ਕੀਤਾ ਗਿਆ ਤੇ ਨਾ ਇਹ ਦੱਸ ਸਕਦੇ ਨੇ ਕਿ ਨੌਕਰੀਆਂ ਕਿਹਨਾਂ ਨੂੰ ਦਿੱਤੀਆਂ ਤੇ ਜੇ ਦਿੱਤੀਆਂ ਵੀ ਨੇ ਤੇ ਉਹ ਗੈਰ ਪੰਜਾਬੀ ਬਾਹਰ ਲੈ ਗਏ ਨੇ। ਲੇਕਿਨ ਅੱਜ ਸਾਡਾ ਜਿਹੜਾ ਮੇਨ ਮੁੱਦਾ ਸੀਗਾ, ਇਹ ਮੇਰੇ ਕੋਲ ਆਏ ਸਾਰੇ, ਇਹਨਾਂ ਦੀ ਜਥੇਬੰਦੀ ਨੇ ਮੈਨੂੰ ਪੂਰਾ ਇੱਕ ਮੈਮੋਰੈਂਡਮ ਦਿੱਤਾ ਵਾ ਔਰ ਇਸ ਮੈਮੋਰੈਂਡਮ ਦੇ ਆਧਾਰ ਦੇ ਉੱਤੇ ਮੈਂ ਇਹਨਾਂ ਦੀ ਮੰਗਾਂ ਤੁਹਾਡੇ ਦਰਮਿਆਨ ਤੁਹਾਡੀ ਕਚਹਿਰੀ ਵਿੱਚ ਰੱਖੀਆਂ ਨੇ। ਵਿਧਾਨ ਸਭਾ 'ਚ ਯਤਨ ਕਰੂੰਗਾ, ਲੇਕਿਨ ਬੋਲਣ ਨਹੀਂ ਦੇਣਾ। ਉੱਥੇ ਸਪੀਕਰ ਬੈਠਾ, ਉਹਦੇ ਅੰਦਰ ਪਤਾ ਨਹੀਂ ਕੋਈ ਕੀ ਕਹਿੰਦੇ ਹੁੰਦੇ ਨਾਦਰਸ਼ਾਹੀ ਰੂਹ ਵੜ ਚੁੱਕੀ ਖਰੇ, ਉਹ ਕਹਿੰਦਾ ਅਸੀਂ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ। ਮੈਂ ਉੱਥੇ ਵੀ ਯਤਨ ਕਰੂੰਗਾ ਕਿ ਸਾਰੇ EMPLOYEES ਦੇ ਡੀਏ ਦੇ ਮਸਲੇ, ਸਤਾਰਾਂ ਸੱਤ ਦੋ ਹਜ਼ਾਰ ਵੀਹ ਦੀ ਜਿਹੜੀ ਅਨਫੇਅਰ ਲੈਟਰ, ਜਿਹਦੇ ਨਾਲ ਇਹਨਾਂ ਦੇ ਗ੍ਰੇਡ ਹੀ ਵਿਚਾਰਿਆਂ ਦੇ ਡ੍ਰੌਪ ਹੋ ਗਏ ਨੇ, ਉਹਦੇ ਬਾਰੇ ਵੀ ਮਸਲਾ ਉਠਾਵਾਂਗੇ ਤੇ Old pension scheme ਨੂੰ ਤੁਰੰਤ ਲਾਗੂ ਕੀਤਾ ਜਾਵੇ, ਜਿਵੇਂ Congress ਰੂਲ ਸਟੇਟਸ ਨੇ ਇੱਥੇ ਕੀਤਾ। ਇਹ ਸਾਰੇ ਮਸਲੇ ਵਿਧਾਨ ਸਭਾ ਦੇ ਵਿੱਚ ਵੀ ਉਠਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।